ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਕੋਲ ਇੱਕ ਵੀਰ ਹੋਰ ਆਏ ਨੇ, ਇਹਨਾਂ ਨੇ ਸਾਡੇ ਕੋਲੋਂ ਦਵਾਈ ਖਾਧੀ ਸੀਗੀ। ਅੱਜ ਅਸੀਂ ਜਾਣਾਂਗੇ ਇਹਨਾਂ ਤੋਂ ਵੀ ਇਹਨਾਂ ਦਾ ਸਾਡੇ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਦੇ ਇਹਨਾਂ ਨੂੰ ਬੈਨੀਫਿਟ ਰਿਜ਼ਲਟ ਮਿਲੇ ਨੇ। ਅਸੀਂ ਇਹਨਾਂ ਤੋਂ ਪੁੱਛਾਂਗੇ ਅੱਜ ਇਹਨਾਂ ਦੀ ਜ਼ੁਬਾਨੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਾਡੇ ਕੋਲੇ ਦਵਾਈ ਖਾਂਦਿਆਂ ਨੂੰ ਵੀਰੇ?
ਮੈਨੂੰ ਹੋ ਗਏ 3 ਮਹੀਨੇ ਤੁਹਾਡੇ ਕੋਲ ਦਵਾਈ ਖਾਂਦਿਆਂ ਨੂੰ।
ਠੀਕ ਆ ਜੀ, ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰਾ ਪਹਿਲਾਂ ਡਿਸਚਾਰਜ ਜਲਦੀ ਹੋ ਜਾਂਦਾ ਸੀ। ਮੈਂ ਆਪਣੇ ਪਾਰਟਨਰ ਦੇ ਕੋਲ ਜਦੋਂ ਜਾਂਦਾ ਸੀ ਤੇ ਮੇਰਾ ਜਲਦੀ ਡਿਸਚਾਰਜ ਹੋ ਜਾਂਦਾ ਸੀਗਾ।
ਅੱਛਾ ਜੀ, ਮਤਲਬ ਕਿ ਟਾਈਮਿੰਗ ਦੀ ਦਿੱਕਤ ਸੀ ਤੁਹਾਨੂੰ?
ਟਾਈਮਿੰਗ ਦੀ ਬਹੁਤ ਦਿੱਕਤ ਸੀਗੀ।
ਕਿੰਨਾ ਕਿੰਨਾ ਟਾਈਮ ਲੱਗਦਾ ਸੀ ਤੁਹਾਡਾ ਪਹਿਲਾਂ?
ਅੱਧਾ ਮਿੰਟ ਵੀ ਨਹੀਂ ਲੱਗਦਾ ਸੀਗਾ ਟਾਈਮ ਤਾਂ।
ਅੱਛਾ।
ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਦਵਾਈਆਂ ਖਾ ਖਾ ਕੇ ਬਹੁਤ ਜ਼ਿਆਦਾ ਅੰਤਰ ਹੋ ਗਿਆ ਸੀਗਾ।
ਠੀਕ ਹੈ ਜੀ। ਤੁਸੀਂ ਹੁਣ ਸਾਡੇ ਕੋਲੇ ਆਏ ਸੀ ਤਕਰੀਬਨ ਮੈਨੂੰ ਲੱਗਦਾ ਵੀ 2 ਜਾਂ 3 ਮਹੀਨੇ ਦੇ ਪਹਿਲਾਂ ਆਏ ਸੀ ਤੁਸੀਂ।
ਹਾਂਜੀ,
ਸਾਡੇ ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ? ਸਾਡੀ ਦਵਾਈ ਖਾ ਕੇ ਕਿੱਦਾਂ ਦਾ ਤੁਹਾਨੂੰ ਫੀਲ ਹੋ ਰਿਹਾ ਜਾਂ ਕਿੱਦਾਂ ਬਾਡੀ ਦੇ ਉੱਤੇ ਕੀ ਤੁਹਾਡੇ ਇਫੈਕਟ ਪਏ ਨੇ?
ਤੁਹਾਡੀ ਦਵਾਈ ਖਾ ਕੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਹੁਣ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ। ਪਹਿਲਾਂ ਦਵਾਈਆਂ ਬਹੁਤ ਖਾਧੀਆਂ ਸੀਗੀਆਂ, ਉਹਨਾਂ ਨਾਲ ਪ੍ਰੋਬਲਮ ਬਹੁਤ ਜ਼ਿਆਦਾ ਪੈ ਗਈ ਸੀ।
ਹੂੰ ਹੂੰ
5 ਸਾਲ ਤੋਂ ਦਵਾਈਆਂ ਖਾ ਰਿਹਾ ਸੀ ਅਤੇ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਅੰਦਰ ਨੁਕਸ ਪੈ ਗਈ ਸੀ।
ਅੱਛਾ,
ਅੰਗਰੇਜ਼ੀ ਦਵਾਈਆਂ ਵੀ ਖਾਧੀਆਂ ਨੇ, ਉਹਨਾਂ ਨਾਲ ਜ਼ਿਆਦਾ ਪ੍ਰੋਬਲਮ ਪੈ ਗਈ।
ਠੀਕ ਆ।
ਤੁਹਾਡੀ ਦਵਾਈ ਖਾ ਕੇ ਹੁਣ ਬਹੁਤ ਜ਼ਿਆਦਾ ਮਤਲਬ ਸਹੀ ਚੱਲ ਰਿਹਾ ਹੁਣ।
ਤੁਸੀਂ ਜਦੋਂ ਕਿਤੇ ਪਾਰਟਨਰ ਨੂੰ ਮਿਲਣ ਜਾਂਦੇ ਸੀ ਪਹਿਲਾਂ ਅੰਗਰੇਜ਼ੀ ਦਵਾਈਆਂ ਯੂਜ਼ ਕਰਦੇ ਸੀ?
ਹਾਂਜੀ।
ਕਿੰਨੀਆਂ ਕੁ ਤੁਸੀਂ ਗੋਲੀਆਂ ਇੱਕ ਵਾਰੀ ਦੇ ਵਿੱਚ, ਤੁਸੀਂ ਮੈਨੂੰ ਦੱਸਦੇ ਸੀ ਪਿਛਲੀ ਵਾਰੀ ਵੀ 3-4 ਗੋਲੀਆਂ ਤੁਸੀਂ ਖਾ ਜਾਂਦੇ ਸੀ, ਵੀ ਤੁਸੀਂ ਪੱਕੀ ਪੱਕੀ ਗੱਲ 3-4 ਖਾਂਦੇ?
ਹਾਂਜੀ, ਪੱਕੀ 3-4 ਖਾ ਲੈਂਦਾ ਸੀਗਾ ਜੀ।
ਅੱਜ ਇਹਨਾਂ ਨੂੰ ਅਸੀਂ ਦਵਾਈ ਦਿੱਤੀ ਸੀ, ਵੀਰ ਉਹਨਾਂ ਨੂੰ ਸਾਡੇ ਕੋਲੇ ਆਏ ਨੇ। ਚਲੋ ਮਤਲਬ ਕਿ ਸਾਡਾ ਵੀਡੀਓ ਬਣਾਉਣ ਦਾ ਮਕਸਦ ਕੁਛ ਇਹ ਸੀ, ਇਹਨਾਂ ਨੇ ਆਪ ਸਾਨੂੰ ਕਿਹਾ ਸੀ ਵੀ ਵੀਰ ਜੇ ਤੁਸੀਂ ਮੈਨੂੰ ਠੀਕ ਕਰਤਾ ਤਾਂ ਮੈਂ ਖੁਸ਼ ਹੋ ਕੇ ਵੀਡੀਓ ਬਣਵਾਉਂਗਾ, ਕਿਉਂਕਿ 3-3 4-4 ਗੋਲੀਆਂ ਦਾ ਸਹਾਰਾ ਲੈਂਦੇ ਸੀ ਆਪਣੇ ਪਾਰਟਨਰ ਕੋਲੇ ਜਾਣ ਲੱਗੇ। ਸੋ ਇਹਨਾਂ ਦਾ ਸਾਡੇ ਨਾਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਤੁਸੀਂ ਹੈ ਕਿੱਥੋਂ ਵੀਰ ਜੀ ਵੈਸੇ, ਤੁਸੀਂ ਉਹ ਵੀ ਦੱਸ ਦਿਓ ਜਿੰਨੇ ਵੀ ਪੇਸ਼ੈਂਟ ਨੇ।
ਮੈਂ ਲੋਕਲ ਹੀ ਹਾਂ ਜੀ, ਲੁਧਿਆਣੇ ਤੋਂ।
ਲੋਕਲ ਲੁਧਿਆਣੇ ਤੋਂ ਹੀ ਹੋ ਤੁਸੀਂ।
ਹਾਂਜੀ,
ਤੁਸੀਂ ਸਾਡੇ ਪੇਸ਼ੈਂਟ ਜਿਹੜੇ ਦੇਖ ਰਹੇ ਨੇ ਇਸ ਵੀਡੀਓ ਨੂੰ, ਉਹਨਾਂ ਨੂੰ ਤੁਸੀਂ ਕੀ ਸੇਧ ਦੇਣਾ ਚਾਹੋਗੇ, ਕੀ ਦੱਸਣਾ ਚਾਹੋਗੇ ਵੀ ਸਾਡੇ ਕੋਲੇ ਉਹਨਾਂ ਨੂੰ ਦਵਾਈ ਲੈਣ ਆਉਣਾ ਚਾਹੀਦਾ ਜਾਂ ਨਹੀਂ? ਕਿੱਦਾਂ ਤੁਹਾਡਾ ਮਤਲਬ ਕਿ ਐਕਸਪੀਰੀਅੰਸ ਆ?
ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਤੁਹਾਡੇ ਕੋਲ ਆਉਣ, ਵਧੀਆ ਦਵਾਈ ਆ ਤੁਹਾਡੇ ਕੋਲ ਅਤੇ ਵਧੀਆ ਰਿਜ਼ਲਟ ਮਿਲੂਗਾ।
ਹੂੰ
ਐਵੇਂ ਬਾਹਰਲੀਆਂ ਦਵਾਈਆਂ 'ਤੇ ਨਾ ਜਾਓ, ਕੋਈ ਗਲਤ ਮਲਤ ਚੀਜ਼ਾਂ 'ਤੇ ਨਾ ਜਾਓ, ਕੱਲ੍ਹ ਨੂੰ ਨੁਕਸਾਨ ਪੈ ਜੂਗਾ, ਸਰੀਰ ਖਰਾਬ ਹੋ ਜੂ ਮੇਰੇ ਵਾਂਗੂ, ਜਿਵੇਂ ਮੇਰਾ ਖਰਾਬ ਹੋ ਚੁੱਕਿਆ ਵਾ ਅਤੇ ਹੁਣ ਮੈਂ ਸਹੀ ਹਾਂ ਬਿਲਕੁਲ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਵੀਰ ਜੀ ਸਾਡੇ ਕੋਲੇ ਆਉਣ ਲਈ। ਸੋ ਇਹ ਵੀਰ ਸਾਡੇ ਕੋਲੇ ਆਏ ਸੀ ਅੱਜ, ਇਹਨਾਂ ਦੇ ਬਾਰੇ ਅਸੀਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਜੋ ਇਹਨਾਂ ਨੇ ਦੱਸਿਆ ਆਪਦੀ ਹੱਡ ਬੀਤੀ ਜਾਂ ਕਿੱਦਾਂ ਕਿੱਦਾਂ ਇਹ ਦਵਾਈਆਂ ਯੂਜ਼ ਕਰਦੇ ਸੀਗੇ। ਸੋ ਮੈਂ ਤੁਹਾਨੂੰ ਵੀ ਇੱਕ ਰਿਕੁਐਸਟ ਕਰੂੰਗਾ, ਜਿਨ੍ਹਾਂ ਨੂੰ ਟਾਈਮਿੰਗ ਦੀ ਦਿੱਕਤ ਪਰੇਸ਼ਾਨੀ ਹੈਗੀ ਆ, ਉਹ ਸਾਡੇ ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਕਨੈਕਟ ਕਰ ਸਕਦੇ ਨੇ। ਤੁਸੀਂ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਆਪਦੇ ਸਰੀਰ ਨੂੰ ਖੋਖਲਾ ਕਰ ਲਿਆ। ਤੁਸੀਂ ਅੱਗੇ ਜਿਹੜੇ ਹੋਰ ਯੂਥ ਆਪਣਾ ਉੱਠਿਆ ਵਾ, ਉਹ ਵੀ ਇਹ ਚੀਜ਼ ਭਾਲਦਾ ਵੀ ਇੰਸਟੈਂਟ ਸਾਨੂੰ ਕੋਈ ਅਸਰ ਮਿਲੇ, ਕੋਈ ਇਦਾਂ ਦੀ ਦਵਾਈ ਮਿਲੇ ਵੀ ਅਸੀਂ ਖਾਈਏ ਤੇ ਮਤਲਬ ਪਹਿਲਵਾਨ ਬਣ ਜਾਈਏ ਇੱਕ ਤਰ੍ਹਾਂ ਦਾ। ਤੋ ਮੈਂ ਤੁਹਾਨੂੰ ਇਹ ਚੀਜ਼ ਦੱਸਦਾ ਵੀ ਤੁਸੀਂ ਆਯੁਰਵੇਦਾ ਅਪਣਾਓ। ਆਯੁਰਵੇਦਾ ਦੇ ਵਿੱਚ ਬਹੁਤ ਜ਼ਿਆਦਾ ਜੜੀ ਬੂਟੀਆਂ, ਭਸਮਾਂ ਇਦਾਂ ਦੀਆਂ ਨੇ ਜਿਹੜੀਆਂ ਇੰਸਟੈਂਟ ਵੀ ਅਸਰ ਕਰਦੀਆਂ ਨੇ, ਪਲੱਸ ਨਾਲ ਦੀ ਨਾਲ ਉਹ ਤੁਹਾਡੇ ਉੱਤੇ ਕੋਈ ਬੈਡ ਇਫੈਕਟ ਨਹੀਂ ਕਰਦੀਆਂ ਲੰਬੇ ਸਮੇਂ ਤੱਕ।
ਤੁਸੀਂ ਬਣੇ ਰਹਿੰਦੇ ਹੋ ਲੰਬੇ ਸਮੇਂ ਤੱਕ, ਤੁਹਾਡੇ ਤੇ ਵਧੀਆ ਰਿਜ਼ਲਟ ਰਹਿੰਦਾ। ਪੁਰਾਤਨ ਵਿਧੀਆਂ ਦੇ ਨਾਲ ਬਣੀਆਂ ਹੋਈਆਂ ਭਸਮਾਂ ਤੇ ਜੜੀ ਬੂਟੀਆਂ ਦੇ ਨਾਲ ਤਿਆਰ ਹੋਏ ਨੁਸਖਿਆਂ ਦਾ ਤੁਹਾਡੀ ਸਿਹਤ ਦੇ ਉੱਤੇ ਬਹੁਤ ਵਧੀਆ ਇਫੈਕਟ ਰਹਿੰਦਾ। ਤੁਸੀਂ ਜੇਕਰ ਸਾਡੇ ਤੋਂ ਦਵਾਈ ਲੈਣਾ ਚਾਹੁੰਦੇ ਹੋ ਤਾਂ ਸਾਡੇ ਨੀਚੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਸਾਡਾ ਤੁਸੀਂ ਪੇਜ ਆ Sansaar Vaidya ਨਾਮ ਦਾ, ਇਹਨੂੰ ਫੋਲੋ ਕਰ ਲਿਓ। ਇੱਕ ਕੋਸ਼ਿਸ਼ ਕਰਿਓ ਵੀ ਸਾਡੀ ਵੀਡੀਓ ਹੋਰ ਬਹੁਤ ਲੋਕ ਚਲਾਉਂਦੇ ਨੇ, ਤੁਸੀਂ ਸਾਡੇ ਓਰੀਜਨਲ ਪੇਜ Sansaar Vaidya ਤੇ ਹੀ ਸੰਪਰਕ ਕਰਿਓ। ਸਾਡੇ ਨੰਬਰ ਨੇ, ਕੰਟੈਕਟ ਨੰਬਰ ਸਾਡੇ ਸਕਰੀਨ ਦੇ ਉੱਤੇ ਦਿੱਤੇ ਹੋਏ ਨੇ, ਇਹਨਾਂ ਦੇ ਕਨੈਕਟ ਕਰਕੇ ਤੁਸੀਂ ਸਾਨੂੰ ਮਿਲ ਵੀ ਸਕਦੇ ਹੋ। ਲੁਧਿਆਣਾ ਪੱਖੋਵਾਲ ਰੋਡ, ਭਾਈਵਾਲਾ ਗੁਰਦੁਆਰਾ ਸਾਹਿਬ ਦੇ ਨੇੜੇ ਅਨਮੋਲ ਕੰਪਲੈਕਸ ਦੇ ਵਿੱਚ Sansaar Vaidya. ਜਦੋਂ ਮਰਜ਼ੀ ਤੁਸੀਂ ਇੱਥੇ ਆ ਸਕਦੇ ਹੋ। ਸਵੇਰੇ 10 ਵਜੇ ਤੋਂ 6 ਵਜੇ ਤੱਕ ਅਸੀਂ ਤੁਹਾਨੂੰ ਹਰ ਰੋਜ਼ ਇੱਥੇ ਹੀ ਮਿਲਾਂਗੇ। ਤੁਹਾਡੀ ਕੋਈ ਵੀ ਬਿਮਾਰੀ ਆ, ਅਸੀਂ ਆਯੁਰਵੈਦਿਕ ਦੇ ਮਾਧਿਅਮ ਨਾਲ ਉਹਨੂੰ ਸਹੀ ਕਰਨ ਦੇ ਵਿੱਚ ਸਮਰੱਥ ਹਾਂ। ਸਤਿ ਸ਼੍ਰੀ ਅਕਾਲ।